ਇਹ ਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਜੀ ਦਾ ਹੈ। ਇਸ ਸਥਾਨ ਤੇ ਪਹਿਲੋਂ ਸੇਵਾ ਬਾਬੇ ਦਿੱਲੀ ਵਾਲੇ ਕਰ ਰਹੇ ਸੀ, ਹੁਣ ਪੰਜ ਸਾਲ ਤੋਂ ਸੇਵਾ ਹਜੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ, ਕਾਰ ਸੇਵਾ ਹਜੂਰ ਸਾਹਿਬ। ਇੱਥੇ ਡਿਊਟੀ ਹੈ ਬਾਬਾ ਗੁਰਜੀਤ ਸਿੰਘ ਜਥੇਦਾਰ ਜੀ, ਉਹਨਾਂ ਦੀ ਰਹਿਣ ਸੇਵਾ ਹੇਠ ਸੇਵਾ ਚੱਲ ਰਹੀ ਹੈ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਜੀ ਦਾ ਹੈ। ਇਸ ਸਥਾਨ ਤੇ ਪਹਿਲੋਂ ਸੇਵਾ ਬਾਬੇ ਦਿੱਲੀ ਵਾਲੇ ਕਰ ਰਹੇ ਸੀ, ਹੁਣ ਪੰਜ ਸਾਲ ਤੋਂ ਸੇਵਾ ਹਜੂਰ ਸਾਹਿਬ ਵਾਲੇ ਬਾਬਾ ਨਰਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ, ਕਾਰ ਸੇਵਾ ਹਜੂਰ ਸਾਹਿਬ। ਇੱਥੇ ਡਿਊਟੀ ਹੈ ਬਾਬਾ ਗੁਰਜੀਤ ਸਿੰਘ ਜਥੇਦਾਰ ਜੀ, ਉਹਨਾਂ ਦੀ ਰਹਿਣ ਸੇਵਾ ਹੇਠ ਸੇਵਾ ਚੱਲ ਰਹੀ ਹੈ। ਬਹੁਤ ਜ਼ਿਆਦਾ ਜੀ ਸੰਗਤਾਂ ਦਾ ਬਹੁਤ ਸੰਯੋਗ ਹੈ। ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨਾਂ ਦੇ ਨਾਲ ਮਿਲ ਕੇ ਚੱਲਣਾ ਪੈਂਦਾ ਜੀ। ਕਾਰ ਸੇਵਾ ਦੇ ਵਿੱਚ ਵੱਧ ਤੋਂ ਵੱਧ ਇੱਥੇ ਸਥਾਨ ਤੇ ਅਸੀਂ ਸੇਵਾ ਕਰਾਉਣੀ ਚਾਹੁੰਦੇ ਹਾਂ, ਬਾਕੀ ਸੰਗਤ ਦੇ ਸੰਯੋਗ ਨਾਲ। ਹਾਂਜੀ, ਬਹੁਤ ਜ਼ਿਆਦਾ ਜੁੜੇ ਆ ਜੀ। ਬਾਕੀ ਅਸੀਂ ਥੋੜ੍ਹਾ ਜਿਹਾ ਨਵੇਂ ਆ, ਕਾਰ ਸੇਵਾ ਵਾਲੇ ਥੋੜ੍ਹਾ ਜਿਹਾ ਘੱਟ ਆ, ਬਾਕੀ ਕਮੇਟੀ ਵਾਲੇ ਬਹੁਤ ਜ਼ਿਆਦਾ ਸੰਯੋਗ ਆ, ਇੱਧਰ ਥੋੜ੍ਹਾ ਜਿਹਾ ਘੱਟ ਆ। ਵੱਧ ਤੋਂ ਵੱਧ ਸੰਗਤ ਦਾ ਸੰਯੋਗ ਚਾਹੀਦਾ, ਤਨ ਮਨ ਧਨ ਨਾਲ ਸੇਵਾ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਵੱਧ ਤੋਂ ਵੱਧ ਇੱਥੇ ਸੰਯੋਗ ਦੇਣ, ਮਾਇਆ ਦਾ, ਇੱਟਾਂ ਦਾ, ਬਜਰੀ ਦਾ, ਰੇਤਾ ਦਾ, ਜੋ ਵੀ ਆ ਸਾਰਾ ਸੰਗਤ ਦੇ ਸੰਯੋਗ ਨਾਲ ਹੀ ਚੱਲਦਾ ਜੀ। ਸੰਗਤ ਦੇ ਸੰਯੋਗ ਨਾਲ ਹੀ ਇਹ ਚੱਲਣਾ ਹੈ।
ਸੇਵਾ ਤੇ ਗੁਰੂ ਘਰ ਦੇ ਵਿੱਚ ਹੀ ਕਰਦੇ ਰਹੇ ਹਾਂ, ਹੈਂ ਜੀ। ਪਹਿਲਾਂ ਸਾਹਨੇਵਾਲ ਸਾਹਿਬ ਕੀਤੀ, ਗੁਰਦੁਆਰਾ ਸੋਮਾਸਰ ਟਿੱਬੇ, ਹਾਂਜੀ। ਉੱਥੋਂ ਫਿਰ ਮਹਾਂਪੁਰਸ਼ਾਂ ਦੀ ਡਿਊਟੀ ਇੱਥੇ ਲਾਤੀ। ਹੁਣ ਇੱਥੇ ਰਾਏਕੋਟ ਦਸਵੇਂ ਪਾਤਸ਼ਾਹ ਦੇ ਆਪਣਾ ਸਥਾਨ 'ਤੇ ਕਰਨੇ ਆ ਸੇਵਾ। ਸੰਗਤ ਜਦੋਂ ਮਰਜ਼ੀ ਇੱਥੇ ਆਵੇ, ਚੌਵੀ ਘੰਟੇ ਲੰਗਰ ਇੱਥੇ ਤੁਰਤ ਚੱਲਦਾ ਰਹਿੰਦਾ। ਜਦੋਂ ਵੀ ਆ ਜਾਏ, ਅੱਧੀ ਰਾਤ ਨੂੰ ਆ ਜਾਏ, ਜਦੋਂ ਮਰਜ਼ੀ ਆਵੇ, ਇੱਥੇ ਲੱਸੀ, ਚਾਹ, ਪ੍ਰਸ਼ਾਦਾ ਸਭ ਕੁਝ ਚੱਲਦਾ ਇੱਥੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ (ਰਾਏਕੋਟ) ਪਾਤਸ਼ਾਹੀ ਦਸਵੀਂ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਹੈ। ਸਤਿਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਮਲਕਪੁਰ, ਰੰਗੜਾਂ, ਸਰਸਾ ਹੁੰਦੇ ਹੋਏ ਚਮਕੌਰ ਸਾਹਿਬ ਦੇ ਯੁੱਧ ਤੋਂ ਬਾਅਦ ਰਾਜੋਆਣਾ, ਹੇਰਾਂ, ਆਲਮਗੀਰ, ਜੋਧੀ ਰਤਨੀ ਹੁੰਦੇ ਹੋਏ ਜਦੋਂ ਪਿੰਡ ਲੰਮੇ ਜੱਟਪੁਰੇ ਦੀ ਧਰਤੀ ਤੇ ਆਏ ਨੇ ਤਾਂ ਰਸਤੇ ਦੇ ਵਿੱਚ ਇਹਨਾਂ ਨੂੰ ਜਿਹੜਾ ਰਾਏ ਕੱਲੇ ਦਾ ਚਾਚਾ ਸ਼ਾਹ ਨਵਾਜ਼ ਖਾਨ ਮਿਲਿਆ। ਉਹਨੇ ਗੁਰੂ ਸਾਹਿਬ ਦੇ ਜਦੋਂ ਦਰਸ਼ਨ ਕੀਤੇ, ਬੜਾ ਪ੍ਰਭਾਵਿਤ ਹੋਇਆ। ਸ਼ਾਮ ਦਾ ਸਮਾਂ ਸੀ, ਉੱਨੀ ਪੋਹ ਦਾ ਦਿਨ ਸੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਖ-ਵੱਖ ਪਿੰਡਾਂ ਦਾ ਭ੍ਰਮਣ ਕਰਦੇ ਹੋਏ ਰਾਏਕੋਟ ਦੀ ਧਰਤੀ ਤੇ ਆਏ। ਰਾਏਕੋਟ ਦਾ ਜਿਹੜਾ ਨਵਾਬ ਸੀ, ਇਹਦਾ ਨਾਂ ਸੀ ਰਾਏ ਖਾਨ, ਔਰ ਇਹ ਅੱਠ ਭੈਣਾਂ ਦਾ ਇਕੱਲਾ ਭਰਾ ਹੋਣ ਕਰਕੇ ਇਹਦਾ ਇਤਿਹਾਸ ਦੇ ਵਿੱਚ ਨਾਮ ਆਇਆ ਰਾਏ ਕੱਲਾ। ਅੱਠ ਭੈਣਾਂ ਦਾ ਇਕੱਲਾ ਭਰਾ ਸੀ ਔਰ ਇੱਕ ਇਹਦੀ ਭੈਣ ਜੈਬੁਲ ਨਿਸਾ ਕੋਟਲਾ ਨਿਹੰਗ ਖਾਨ ਨਿਹੰਗ ਖਾਨ ਦੇ ਘਰ ਵਿਆਹੀ ਹੋਈ ਸੀ, ਔਰ ਉਸ ਨੇ ਇਸ ਨੂੰ ਸੁਨੇਹਾ ਦਿੱਤਾ ਸੀ ਕਿ ਸਿੱਖਾਂ ਦੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਛੱਡ ਗਏ ਨੇ, ਕਦੇ ਤੇਰੇ ਇਲਾਕੇ ਦੇ ਵਿੱਚ ਆਉਣ ਤਾਂ ਉਹਨਾਂ ਨੂੰ ਪੀਰ ਜਾਣ ਕੇ ਉਹਨਾਂ ਦੀ ਸੇਵਾ ਕਮਾਉਣੀ ਹੈ। ਸਾਧ ਸੰਗਤ ਜੀਓ, ਜਦੋਂ ਗੁਰੂ ਗੋਬਿੰਦ ਸਿੰਘ ਸਤਿਗੁਰੂ ਮਹਾਰਾਜ ਜੀ ਇੱਥੇ ਆਏ ਤਾਂ ਇੱਥੇ ਚਾਰ ਗੁਰੂ ਘਰ ਨੇ ਦਰਸ਼ਨਯੋਗ। ਆਹ ਸਾਹਮਣੇ ਮੰਜੀ ਸਾਹਿਬ, ਇਹਦੇ ਨਾਲ ਹੀ ਸਾਹਮਣੇ ਜੜਪੁੱਟੀ ਸਾਹਿਬ, ਇਹ ਮੇਨ ਹੈੱਡ ਦਰਬਾਰ ਸਾਹਿਬ, ਇਹਦੀ ਬੈਕ ਸਾਈਡ ਟਾਹਲੀ ਸਾਹਿਬ। ਗੁਰੂ ਸਾਹਿਬ ਇੱਥੇ ਮੰਜੀ ਸਾਹਿਬ ਤੇ ਆ ਕੇ ਆਸਣ ਲਾ ਕੇ ਬੈਠ ਗਏ। ਸ਼ਾਮ ਦਾ ਟਾਈਮ ਸੀ। ਰਾਏ ਕੱਲੇ ਦਾ ਜਿਹੜਾ ਚਰਵਾਹਾ ਸੀ, ਉਹਦਾ ਨਾਂ ਸੀ ਨੂਰਾ ਨੂਰ ਮੁਹੰਮਦ ਖਾਨ, ਜਿਹਨੂੰ ਪਿਆਰ ਨਾਲ ਅਸੀਂ ਨੂਰਾ ਮਾਹੀ ਕਹਿੰਦੇ ਹਾਂ। ਮਾਹੀ ਸ਼ਬਦ ਗੁਰੂ ਗੋਬਿੰਦ ਸਿੰਘ ਸਤਿਗੁਰਾਂ ਨੇ ਇਹਨੂੰ ਦਿੱਤਾ ਸੀ। ਸ਼ਾਮ ਦੇ ਟਾਈਮ ਇਹਦੀਆਂ ਇੱਕੀ ਮੱਝਾਂ ਲੈ ਕੇ ਆ ਰਿਹਾ ਸੀ, ਮੀਂਹ ਪੈ ਚੁੱਕਿਆ ਸੀ। ਗੁਰੂ ਸਾਹਿਬ ਦੇ ਸਾਹਮਣੇ ਉਹਦੀ ਜਦ ਲੰਘਣ ਲੱਗਿਆ, ਗੁਰੂ ਪਾਤਸ਼ਾਹ ਜੀ ਨੇ ਇਸ਼ਾਰਾ ਕਰਕੇ ਆਵਾਜ਼ ਮਾਰ ਲਈ, ਕਹਿੰਦੇ ਨੂਰੇ ਇੱਧਰ ਆ, ਸਾਨੂੰ ਸਮੁੰਦਰ ਦੁੱਧ ਛਕਾ ਕੇ ਜਾ, ਕਿਉਂਕਿ ਗੁਰੂ ਸਾਹਿਬ ਚੁਰੰਜਾ ਦਿਨਾਂ ਦੇ ਭੁੱਖੇ ਸੀ। ਇਹਦੇ ਸਾਹ ਰੁਕ ਗਏ। ਇਹਨੇ ਕਿਹਾ, ਕੈਸਾ ਪੀਰ ਆ ਜਿਹੜਾ ਮੇਰਾ ਨਾਂ ਜਾਣਦਾ। ਜਦੋਂ ਇਸ ਨੇ ਗੁਰੂ ਸਾਹਿਬ ਦੇ ਆ ਕੇ ਚਰਨਾਂ ਨੂੰ ਨਮਸਕਾਰ ਕੀਤੀ, ਪਹਿਲੇ ਪਾਤਸ਼ਾਹ ਤੋਂ ਲੈ ਕੇ ਨੌਵੇਂ ਪਾਤਸ਼ਾਹ ਤੱਕ ਦੇ ਦਰਸ਼ਨ ਹੋਏ। ਕਹਿੰਦਾ, ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਸਾਖਸ਼ਾਤ ਸਿੱਖਾਂ ਦੇ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਹੋ। ਉੱਥੇ ਗੁਰੂ ਸਾਹਿਬ ਨੇ ਇਹ ਨਹੀਂ ਕਿਹਾ ਮੈਂ ਗੋਬਿੰਦ ਸਿੰਘ ਹਾਂ, ਕਹਿੰਦੇ ਹਾਂ, ਗੁਰੂ ਨਾਨਕ ਦੀ ਗੱਦੀ ਦਾ ਦਸਵਾਂ ਵਾਰਸ ਹਾਂ।
ਸਤਿਗੁਰੂ ਕੋਈ ਸੇਵਾ? ਕਹਿੰਦੇ ਭਾਈ ਸਮੁੰਦਰ, ਸਮੁੰਦਰ ਕਹਿੰਦੇ ਆ ਜੀ ਦੁੱਧ ਨੂੰ, ਦੁੱਧ ਛਕਾਓ। ਕਹਿੰਦਾ ਪਾਤਸ਼ਾਹ ਸਾਰਾ ਦੁੱਧ ਮੈਂ ਘਰ ਚੋਂ ਆਇਆ, ਤੁਸੀਂ ਹੁਕਮ ਕਰੋ ਮੈਂ ਹੁਣੇ ਹੀ ਲਿਆ ਦਿੰਦਾ। ਪਾਤਸ਼ਾਹ ਕਹਿੰਦੇ ਕਿਹਨੂੰ ਮੰਨਦਾ ਏ? ਕਹਿੰਦਾ ਜੀ ਮੈਂ ਅੱਲਾ ਪਾਕ ਨੂੰ ਮੰਨਦਾ। ਪਾਤਸ਼ਾਹ ਕਹਿਣ ਲੱਗੇ ਆਪਦੇ ਪ੍ਰਮਾਤਮਾ ਦਾ ਨਾਂ ਲੈ, ਜਿਹੜੀ ਤੇਰੀ ਮੱਝ ਦੁੱਧ ਨਹੀਂ ਵੀ ਦਿੰਦੀ ਉਹਦੇ ਹੇਠ ਪ੍ਰਮਾਤਮਾ ਦਾ ਨਾਮ ਲੈ ਕੇ ਬੈਠ ਜਾ, ਅਕਾਲ ਪੁਰਖ ਦੀ ਕਿਰਪਾ ਨਾਲ ਉਹ ਵੀ ਦੁੱਧ ਦਊ। ਔਰ ਉਹਦੀ ਹੈਰਾਨਗੀ ਦੀ ਹੱਦ ਇਹ ਨਾ ਰਹੀ, ਜਦੋਂ ਗੰਗਾ ਸਾਗਰ ਲੈ ਕੇ ਗੁਰੂ ਸਾਹਿਬ ਦੇ ਹੁਕਮ ਮੁਤਾਬਕ ਮੱਝ ਦੇ ਹੇਠ ਬੈਠਿਆ, ਪੰਜ ਸਕਿੰਟਾਂ ਦੇ ਵਿੱਚ ਗੰਗਾ ਸਾਗਰ ਭਰ ਗਈ ਔਰ ਜਿਹਦੇ ਦੋ ਸੌ ਅਠਾਸੀ ਛੇਕ ਔਰ ਇੱਕ ਵੀ ਬੂੰਦ ਥੱਲੇ ਧਰਤੀ ਤੇ ਨਾ ਡਿੱਗੀ। ਕੁਛ ਦੁੱਧ ਗੁਰੂ ਸਾਹਿਬ ਨੇ ਛਕਿਆ, ਕੁਛ ਗੁਰੂ ਸਾਹਿਬਾਨ ਦੇ ਨਾਲ ਜਿਹੜੇ ਦੋ ਸਿੱਖ ਸੀ ਭਾਈ ਰਾਮ ਸਿੰਘ ਤੇ ਭਾਈ ਵਿਨੋਦ ਸਿੰਘ, ਉਹਨਾਂ ਨੇ ਛਕਿਆ। ਇਹ ਸਾਰੀ ਵਾਰਤਾ ਕਰਾਮਾਤ ਦੇਖ ਕੇ ਇਹਨੇ ਸਾਰੀ ਵਾਰਤਾ ਰਾਏ ਕੱਲੇ ਨੂੰ ਦਿੱਤੀ। ਰਾਏ ਕੱਲੇ ਨੂੰ ਜਦ ਇਹ ਦੱਸੀ ਹੋਈ ਵਾਰਤਾ ਹੋਈ, ਸਮੇਤ ਪਰਿਵਾਰ ਇਹ ਵੀ ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਇਆ। ਉਸੇ ਵੇਲੇ ਇਸ ਨੇ ਮੇਵੜਾ ਭੇਜਤਾ। ਮੇਵੜਾ ਕਹਿੰਦੇ ਆ ਸੁਨੇਹਾ ਦੇਣ ਵਾਲੇ ਨੂੰ। ਜਾ ਕੇ ਕਹਿੰਦਾ ਨਿਹੰਗ ਖਾਨ ਸਿੱਖਾਂ ਦੇ ਦਸਵੇਂ ਗੁਰੂ ਰਾਏਕੋਟ ਦੀ ਧਰਤੀ ਤੇ ਬਿਰਾਜਮਾਨ ਨੇ, ਆ ਕੇ ਦਰਸ਼ਨ ਕਰ ਲਓ। ਸਮੇਤ ਪਰਿਵਾਰ ਉਹ ਵੀ ਇੱਥੇ ਆਇਆ। ਇੱਥੇ ਹੀ ਸਤਿਗੁਰਾਂ ਨੇ ਸਾਰਾ ਕੌਤਕ ਵਰਤਾਇਆ। ਜਿਸ ਵੇਲੇ ਗੁਰੂ ਸਾਹਿਬ ਇੱਥੇ ਬਿਰਾਜਮਾਨ ਸੀ ਤਾਂ ਇਹਨਾਂ ਨੇ ਹੁਕਮ, ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਤੁਸੀਂ ਸਾਡੇ ਕੋਲ ਆਏ ਹੋ, ਅਸੀਂ ਇੱਕ ਸੇਵਾ ਲੈਣੀ ਚਾਹੁੰਦੇ ਹਾਂ। ਕਹਿੰਦੇ ਜੀ ਹੁਕਮ। ਕਹਿੰਦੇ ਅਸੀਂ ਚਮਕੌਰ ਦੇ ਜੰਗ ਦੇ ਵਿੱਚ ਆਪਣੇ ਜਾਨ ਤੋਂ ਪਿਆਰੇ ਸਿੰਘ ਤੇ ਫਰਜ਼ੰਦ ਸ਼ਹੀਦ ਕਰਵਾ ਕੇ ਆਏ ਹਾਂ। ਜਾਨ ਤੋਂ ਪਿਆਰੇ ਸਾਡੇ ਸਿੰਘ ਸ਼ਹੀਦ ਹੋ ਚੁੱਕੇ ਨੇ, ਮੇਰੇ ਦੋ ਪੁੱਤਰ ਤੇ ਮੇਰੇ ਮਾਤਾ ਜੀ ਦੀ ਖਬਰ ਲੈ ਕੇ ਆਓ। ਇਹ ਕਹਿੰਦੇ ਪਾਤਸ਼ਾਹ ਤੁਹਾਨੂੰ ਯਕੀਨ ਕਿਹਦੇ ਤੇ ਆ? ਕਹਿੰਦੇ ਮੈਨੂੰ ਕਿਸੇ ਤੇ ਯਕੀਨ ਨਹੀਂ। ਪਾਤਸ਼ਾਹ ਜਿਹਦੇ ਹੱਥੋਂ ਦੁੱਧ ਛਕਿਆ ਇਹਦੇ ਤੇ ਯਕੀਨ ਕਰ ਸਕਦੇ ਹੋ? ਉੱਥੇ ਫਿਰ ਸਤਿਗੁਰਾਂ ਨੇ ਖਾਲਸਾ ਜੀ ਇਹਨਾਂ ਨੂੰ ਨੂਰੇ ਨੂੰ ਮਾਹੀ ਸ਼ਬਦ, ਮਾਹੀ ਤੋਂ ਭਾਵ ਪਿਆਰਾ, ਕਹਿੰਦੇ ਤਾਂ ਮੇਰਾ ਪਿਆਰਾ ਪੁੱਤਰ ਆ। ਉਸੇ ਵੇਲੇ ਕੰਧ ਤੇ ਥਾਪੜਾ ਦਿੱਤਾ, ਕਹਿੰਦੇ ਜਾ ਭਾਈ ਉੱਥੋਂ ਲੈ ਕੇ ਆ ਸਾਰਾ ਸੁਨੇਹਾ, ਕਿਉਂਕਿ ਇਹਦੀ ਭੈਣ ਨੂਰਾਂ ਸਰਹੰਦ ਵਿਆਹੀ ਸੀ। ਇਹਨੇ ਸਾਰੀ ਵਾਰਤਾ ਉੱਥੇ ਜਾ ਕੇ ਪੁੱਛੀ ਕਿਵੇਂ ਕਿਵੇਂ ਬੱਚਿਆਂ ਨਾਲ ਕੀ ਕੀ ਕੁਛ ਹੋਇਆ। ਇੱਕ ਕਹਿ ਦੇਣਾ ਸੌਖਾ ਕਿ ਗੁਰੂ ਸਾਹਿਬ ਦੇ ਫਰਜ਼ੰਦ ਸ਼ਹੀਦ ਕਰਤੇ। ਜਿਸ ਵੇਲੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਜਾਲੀ ਖਾਂ ਤੇ ਮਾਲੀ ਖਾਂ ਦੇ ਦਰਬਾਰ 'ਚ ਰੱਖਿਆ ਗਿਆ ਤਾਂ ਉਹ ਐਸੀ ਰੋਟੀ ਤਿਆਰ ਕਰ ਲਿਆਇਓ ਹਮਰੇ ਕਾਗ ਨਾ ਕੂਕਰ ਖਾਇਓ। ਜਿਹੋ ਜਿਹੀ ਰੋਟੀ ਕਾਂ ਤੇ ਕੁੱਤੇ ਵੀ ਨਹੀਂ ਖਾਂਦੇ, ਇਹੋ ਜਿਹੀ ਰੋਟੀ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਦਿੱਤੀ ਗਈ। ਕੋਮਲ ਅੰਗ ਹਥੌੜੀ ਹਾਥਾ, ਪਾਦ ਜੰਜੀਰ ਜਗਤ ਕੇ ਨਾਥਾ। ਬੱਚਿਆਂ ਨੂੰ ਚੁੱਕ ਚੁੱਕ ਕੇ ਜੂਠੀਆਂ ਖੁਰਣੀਆਂ ਦੇ ਵਿੱਚ ਸੁੱਟਿਆ ਗਿਆ। ਮਾਤਾ ਗੁਜਰ ਕੌਰ ਜੀ ਦੇ ਮੂੰਹ ਦੇ ਉੱਤੇ ਮਿਰਚਾਂ ਵਾਲਾ ਤੋਬੜ ਚਾੜਿਆ ਗਿਆ ਵੀ ਸਾਹ ਨਾ ਆਵੇ। ਇੰਨੇ ਕੋਮਲ ਸੀ ਉਹਨਾਂ ਬੱਚਿਆਂ ਦੇ ਹੱਥ, ਗੁੱਟਾਂ, ਗਿੱਟਿਆਂ, ਨੱਕ ਤੇ ਕੰਨਾਂ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ, ਪਰ ਕਹਿੰਦੇ ਚਿਹਰੇ ਦੇ ਉੱਤੇ ਜੁਰਤ ਇੰਨੀ ਸੀ, ਨੀਲ ਝਗਰੀਆਂ ਤਨ ਪੇ ਜੈਸੇ ਬਿਜਲੀ ਸ਼ਾਮ ਅਬਰ ਮੇ ਜੈਸੇ, ਜਿਵੇਂ ਕਾਲੇ ਬੋਲੇ ਬੱਦਲ ਦੇ ਵਿੱਚ ਇੱਕ ਚਿੱਟੀ ਬੱਦਲੀ ਮਸਤ ਚਾਲ ਤੁਰੀ ਜਾਂਦੀ ਹੋਵੇ, ਇੰਨੀ ਜੁਰਤ ਨਾਲ ਉਹ ਵਜੀਦੇ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ।
ਸੋ ਸਾਰੀ ਵਾਰਤਾ ਸੁਣਨ ਤੋਂ ਬਾਅਦ ਉਹ ਸਾਹਮਣੇ ਜੜਪੁੱਟੀ ਸਾਹਿਬ ਦਰਸ਼ਨ ਕਰਿਓ, ਉਹ ਗੁਰਦੁਆਰਾ ਸਾਹਿਬ, ਉੱਥੇ ਗੁਰੂ ਸਾਹਿਬ ਬੈਠੇ ਕਾਹੀ ਦੇ ਬੂਟੇ ਨਾਲ ਨਾਲੇ ਖੁਰਚ ਰਹੇ ਨੇ, ਨਾਲੇ ਸਾਰੀ ਵਾਰਤਾ ਸੁਣ ਰਹੇ ਨੇ। ਸਾਡੇ ਕਈ ਕਥਾਵਾਚਕ ਜਾਂ ਪ੍ਰਚਾਰਕ ਕਹਿ ਦਿੰਦੇ ਆ ਗੁਰੂ ਸਾਹਿਬ ਗੁੱਸੇ 'ਚ ਆ ਗਏ। ਨਹੀਂ ਮੇਰੇ ਵੀਰੋ, ਗੁਰੂ ਗੋਬਿੰਦ ਸਿੰਘ ਕਦੇ ਗੁੱਸੇ 'ਚ ਨਹੀਂ ਆਏ। ਜਿੱਦਣ ਗੁਰੂ ਗੋਬਿੰਦ ਸਿੰਘ ਗੁੱਸੇ 'ਚ ਆ ਗਏ, ਇੱਥੇ ਲੱਭਣਾ ਕੁਛ ਨਹੀਂ। ਸਤਿਗੁਰੂ ਵੀਰ ਅਸੀਂ ਜਲਾਲ ਰੂਪ ਦੇ ਵਿੱਚ ਆਉਂਦੇ ਸੀ। ਗੁਰੂ ਸਾਹਿਬ ਨੇ ਕਾਹੀ ਦੇ ਬੂਟੇ ਦੇ ਵਿੱਚੋਂ ਤੀਰ ਕੱਢ ਲਿਆ। ਕਹਿੰਦੇ ਨੂਰਿਆ, ਕੋਈ ਐਸਾ ਮਰਦ ਦਾ ਪੁੱਤ ਨਾ ਜਿਹਨੇ ਹਾਅ ਦਾ ਨਾਅਰਾ ਮਾਰਿਆ ਹੋਵੇ ਵੀ ਹਾਂ ਜੇ ਗੁਰੂ ਗੋਬਿੰਦ ਸਿੰਘ ਸਾਹਮਣੇ ਆਊ ਮੈਂ ਉਹਦੇ ਨਾਲ ਟੱਕਰ ਲਊ, ਇਹਦੇ ਪੁੱਤਰਾਂ ਤੇ ਬੱਚਿਆਂ ਤੇ ਇਹਦੀ ਮਾਤਾ ਦਾ ਕੋਈ ਕਸੂਰ ਨਹੀਂ। ਕਹਿੰਦਾ ਜੀ ਮਲੇਰ ਕੋਟਲੇ ਦਾ ਸ਼ੇਰ ਮੁਹੰਮਦ ਖਾਨ ਭਰੀ ਸਭਾ ਦੇ ਵਿੱਚੋਂ ਉੱਠ ਕੇ ਚਲਿਆ ਗਿਆ। ਉਹ ਇੱਕ ਇੱਕ ਗੱਲ ਕਹਿ ਗਿਆ ਕਿ ਅੱਲਾ ਪਾਕ ਇੱਕ ਦਿਨ ਇਸਲਾਮ ਦੇ ਉੱਤੇ ਕਹਿਰ ਵਰਤਾਏਗਾ। ਉਹ ਵਰਤਿਆ ਵੀ। ਉਸੇ ਵੇਲੇ ਗੁਰੂ ਸਾਹਿਬ ਜੀ ਨੇ ਤੀਰ ਖੜਾ ਕਰਕੇ ਆਗਿਆ ਦੇਤੀ, ਕਹਿੰਦੇ ਇਹਦੇ ਰਾਜ ਭਾਗ ਤੇ ਕਦੇ ਆਂਚ ਨਹੀਂ ਆਊ। ਆ ਤੁਹਾਡੇ ਸਾਹਮਣੇ ਅੱਜ ਵੀ ਚੜ੍ਹਦੀ ਕਲਾ 'ਚ ਵਸਦਾ ਏ। ਫਿਰ ਸਤਿਗੁਰਾਂ ਨੇ ਉਹਨੇ ਜ਼ੋਰ ਨਾਲ ਕਾਹੀ ਦੇ ਬੂਟੇ 'ਚ ਤੀਰ ਮਾਰ ਕੇ ਕਿਹਾ, ਅੱਜ ਮੈਂ ਸਾਢੇ ਸੱਤ ਸੌ ਸਾਲ ਪੁਰਾਣੀਆਂ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟ ਦਿੱਤੀਆਂ, ਇਹਦੇ ਦਿਨ ਉਂਗਲਾਂ ਤੇ ਗਿਣੇ ਜਾ ਸਕਦੇ ਨੇ। ਇੰਨੀ ਗੱਲ ਸੁਣ ਕੇ ਇਹ ਵੀ ਘਬਰਾ ਗਏ, ਸੱਚੇ ਪਾਤਸ਼ਾਹ ਜੀ ਅਸੀਂ ਵੀ ਤੁਰਕਾਂ, ਸਾਡੇ ਤੇ ਤਾਂ ਕਿਰਪਾ ਕਰੋ। ਤਾਂ ਗੁਰੂ ਗੋਬਿੰਦ ਸਿੰਘ ਸਤਿਗੁਰਾਂ ਨੇ ਰਾਏ ਕੱਲੇ ਨੂੰ ਇੱਕ ਗੰਗਾ ਸਾਗਰ, ਆਪਣੀ ਇੱਕ ਸ਼੍ਰੀ ਸਾਹਿਬ ਤਲਵਾਰ ਤੇ ਰੇਹਲ, ਜਿਹਦੇ ਤੇ ਆਪਾਂ ਪੋਥੀ ਸਾਹਿਬ ਪ੍ਰਕਾਸ਼ ਕਰਕੇ ਪਾਠ ਕਰਦੇ ਹਾਂ, ਦੇ ਕੇ ਕਿਹਾ, ਰਾਏ ਸਾਹਿਬ ਜਿੰਨਾ ਚਿਰ ਤਿੰਨ ਚੀਜ਼ਾਂ ਦਾ ਸਤਿਕਾਰ ਕਰੋਗੇ ਜੜ ਹਰੀ ਰਹੂ, ਜਿੱਦਣ ਸਤਿਕਾਰ ਭੁੱਲ ਗਏ ਜੜ ਪੁੱਟੀ ਜਾਊ। ਸੱਤ ਬਚਨ ਨਮਸਕਾਰ ਕਰਕੇ ਰਾਏ ਕੱਲਾ ਘਰ ਨੂੰ ਚਲਿਆ ਗਿਆ। ਉੱਠਿਆ ਨਿਹੰਗ ਖਾਨ, ਪਾਤਸ਼ਾਹ ਮੇਰੇ ਦਾਮਾਦ ਤੇ ਕਿਰਪਾ ਕੀਤੀ ਆ, ਸਾਡੇ ਤੇ ਵੀ ਕਿਰਪਾ ਕਰੋ। ਉਸ ਵੇਲੇ ਫਿਰ ਗੁਰੂ ਸਾਹਿਬ ਨੇ ਨਿਹੰਗ ਖਾਨ ਨੂੰ ਕਿਹਾ, ਕਹਿੰਦੇ ਭਾਈ ਜਦੋਂ ਮਲਕਪੁਰ ਰੰਗੜਾਂ ਦੇ ਸਥਾਨ ਤੇ ਪਹਿਲਾ ਜੰਗ ਹੋਇਆ ਸੀ, ਮੇਰਾ ਇੱਕ ਬੱਬਰ ਸ਼ੇਰ ਬਾਬਾ ਬਚਿੱਤਰ ਸਿੰਘ, ਜਿਹਨੇ ਸ਼ਰਾਬੀ ਹਾਥੀ ਦੇ ਮੱਥੇ ਦੇ ਵਿੱਚ ਨਾਗਣੀ ਮਾਰ ਕੇ ਹਾਥੀ ਭਜਾਇਆ ਸੀ, ਤਿੰਨ ਸੌ ਸਤਾਰਾਂ ਗੋਲੀਆਂ ਤੇ ਚਾਰ ਸੌ ਬਿਆਸੀ ਕਿਰਪਾਨਾਂ ਦੇ ਫੱਟ ਖਾ ਕੇ ਜ਼ਖਮੀ ਹੁੰਦਾ ਹੋਇਆ ਵੀ ਦਸ ਹਜ਼ਾਰ ਪਠਾਣਾਂ ਨੂੰ ਪਾੜ ਕੇ ਡਿੱਗਿਆ ਸੀ। ਔਰ ਜ਼ਖਮੀ ਹਾਲਤ ਪਾਤਸ਼ਾਹ ਕਹਿੰਦੇ ਤੇਰੇ ਘਰੇ ਗਿਆ ਸੀ, ਤੇਰੀ ਬੇਟੀ ਬੀਬੀ ਮੁਮਤਾਜ਼ ਨੇ ਉਹਨੂੰ ਸੇਵਾ ਕੀਤੀ ਸੀ ਔਰ ਤੂੰ ਕਿਹਾ ਸੀ ਮੇਰਾ ਦਾਮਾਦ ਤੇ ਮੇਰੀ ਬੇਟੀ ਆ, ਤੇਰੀ ਕੁਰਬਾਨੀ ਅਸੀਂ ਕਿਵੇਂ ਭੁੱਲ ਜਾਂਗੇ, ਜਾ ਭਾਈ ਤੇਰੇ ਰਾਜ ਭਾਗ ਤੇ ਵੀ ਆਂਚ ਨਹੀਂ ਆਊ। ਅੱਜ ਕੋਟਲਾ ਨਿਹੰਗ ਖਾਨ ਜਿੱਥੇ ਗੁਰਦੁਆਰਾ ਭੱਠਾ ਸਾਹਿਬ ਆ ਵਸਦਾ ਏ। ਸੋ ਇੱਥੇ ਤਿੰਨ ਦਿਨ ਜਦੋਂ ਪਾਤਸ਼ਾਹ ਜੀ ਰਹੇ, ਜਦੋਂ ਜਾਣ ਲੱਗੇ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਬੜਾ ਵੈਰਾਗ ਆਇਆ, ਪਾਤਸ਼ਾਹ ਤੁਸੀਂ ਕੱਲ੍ਹ ਨੂੰ ਚਲੇ ਜਾਣਾ, ਸਾਨੂੰ ਕੋਈ ਬਖਸ਼ਿਸ਼ ਦੇ ਕੇ ਜਾਓ। ਤਾਂ ਸਾਧ ਸੰਗਤ ਜੀ ਉਸ ਵੇਲੇ ਗੁਰੂ ਸਾਹਿਬ ਅੰਮ੍ਰਿਤ ਵੇਲੇ ਟਾਹਲੀ ਦੀ ਦਾਤਣ ਕਰ ਰਹੇ ਸੀ।
ਸਤਿਗੁਰਾਂ ਨੇ ਉਹ ਆਪਣੇ ਮੁਖਾਰਬਿੰਦ ਦੇ ਵਿੱਚੋਂ ਟਾਹਲੀ ਦੀ ਦਾਤਣ ਕੱਢੀ, ਸਰੋਵਰ ਦੇ ਕੰਢੇ ਗੱਡ ਦਿੱਤੀ। ਕਹਿੰਦੇ ਲਓ ਭਾਈ, ਸਮਾਂ ਪਾ ਕੇ ਸਾਡੇ ਇਹਦੇ ਚੋਂ ਦਰਸ਼ਨ ਹੋਣਗੇ। ਅੱਜ ਵੀ ਉਹ ਟਾਹਲੀ ਆਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ, ਜਿੱਥੇ ਗੁਰਦੁਆਰਾ ਬੂਟਾ ਸਾਹਿਬ ਬਿਰਾਜਮਾਨ। ਸੋ ਇੱਥੋਂ ਤਿੰਨ ਦਿਨਾਂ ਬਾਅਦ ਸਤਿਗੁਰੂ ਜੀ ਲੰਮੇ ਜੱਟਪੁਰੇ ਹੁੰਦੇ ਹੋਏ ਫਿਰ ਇੱਧਰ ਦੱਖਣ ਵੱਲ ਨੂੰ ਗਏ ਨੇ। ਕੋਟਕਪੂਰੇ ਹੁੰਦੇ ਹੋਏ ਫਿਰ ਪਾਤਸ਼ਾਹ ਜੀ ਨੰਦੇੜ ਨਾਂਦੇੜ ਜਾ ਕੇ ਆਪਣਾ ਉਹਨਾਂ ਨੇ ਸਰੀਰ ਤਿਆਗਿਆ। ਸੋ ਇਹ ਇੱਥੋਂ ਦਾ ਸੰਖੇਪ ਇਤਿਹਾਸ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪਾਵਨ ਪਵਿੱਤਰ ਅਸਥਾਨ ਦੇ ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਇਸ ਗੁਰੂ ਘਰ ਦਾ ਨਾਮ ਹੈ ਜੀ ਗੁਰਦੁਆਰਾ ਸ਼੍ਰੀ ਜੜਪੁੱਟੀ ਸਾਹਿਬ। ਦਸਵੇਂ ਪਾਤਸ਼ਾਹ ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਉੱਨੀ ਵੀਹ ਇੱਕੀ ਪੋਹ ਇੱਥੇ ਬਿਰਾਜਮਾਨ ਹੋਏ ਨੇ, ਤਾਂ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਇੱਥੇ ਆ ਕੇ ਇਹ ਪਾਵਨ ਸਥਾਨ ਤੇ ਸਤਿਗੁਰਾਂ ਨੇ ਮੁਗਲ ਰਾਜ ਦੀ ਜੜ ਪੁੱਟੀ ਹੈ। ਰਾਏ ਕੱਲੇ ਦਾ ਜਿਹੜਾ ਚਰਵਾਹਾ ਸੀ ਨੂਰਾ, ਇਹਦਾ ਅਸਲੀ ਨਾਂ ਸੀ ਨੂਰ ਮੁਹੰਮਦ ਖਾਨ। ਇਹ ਖਾਨਾਂ ਦਾ ਖਾਨਦਾਨ ਸੀ। ਜਿਸ ਵੇਲੇ ਗੁਰੂ ਸਾਹਿਬ ਦੇ ਸਾਹਮਣੇ ਆਇਆ, ਇਹਨੇ ਸਾਰੀ ਵਾਰਤਾ ਗੁਰੂ ਸਾਹਿਬ ਨੂੰ ਆ ਕੇ ਦੱਸੀ, ਤਾਂ ਉੱਥੇ ਸਤਿਗੁਰਾਂ ਨੇ ਇਹਨੂੰ ਮਾਹੀ ਸ਼ਬਦ ਦਾ ਖਿਤਾਬ ਦਿੱਤਾ। ਮਾਹੀ ਤੋਂ ਭਾਵ ਆ ਪਿਆਰਾ। ਕਹਿੰਦੇ ਮੇਰਾ ਪੰਜਵਾਂ ਪਿਆਰਾ ਪੁੱਤਰ ਆ। ਆਹ ਸਥਾਨ ਦੇ ਉੱਤੇ ਆ ਕੇ ਸਤਿਗੁਰਾਂ ਨੇ ਸਾਰਾ ਸਾਕਾ ਸੁਣਿਆ। ਇੱਥੇ ਹੀ ਤੁਰਕਾਂ ਦੀ ਜੜ ਪੁੱਟੀ ਹੈ ਜ਼ੁਲਮੀ ਰਾਜ ਦੀ। ਔਰ ਇਹ ਅੱਜ ਵੀ ਗੁਰਦੁਆਰਾ ਸਾਹਿਬ ਇੱਥੇ ਸੁਭਾਏਮਾਨ ਆ। ਇਹ ਪਾਵਨ ਪਵਿੱਤਰ ਸਥਾਨ ਆ, ਦਰਸ਼ਨ ਕਰੋ ਤੁਸੀਂ। ਔਰ ਕਾਦਰ ਦੀ ਕੁਦਰਤ ਏਡੀ ਮਹਾਨ ਆ ਕਿ ਉਸ ਵੇਲੇ ਦੀ ਕਾਹੀ ਅੱਜ ਵੀ ਇੱਥੇ ਬਿਰਾਜਮਾਨ ਹਰੀ ਖੜੀ ਆ। ਆ ਉਸ ਵੇਲੇ ਦੀ ਦੇਖੋ, ਸਾਢੇ ਤਿੰਨ ਸੌ ਸਾਲ ਤੋਂ ਉੱਤੇ ਹੋ ਗਿਆ, ਕਾਹੀ ਹਜੇ ਵੀ ਹਰੀ ਖੜੀ ਆ। ਸਾਧ ਸੰਗਤ ਜੀ, ਉਹ ਇਹ ਉਹ ਪਾਵਨ ਸਥਾਨ ਆ ਜਿੱਥੇ ਸਤਿਗੁਰਾਂ ਨੇ ਜ਼ੁਲਮੀ ਰਾਜ ਦੀ ਜੜ ਪੁੱਟੀ ਹੈ। ਇਹ ਉਹ ਪਾਵਨ ਸਥਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਾਵਨ ਪਵਿੱਤਰ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਇੱਥੇ ਸਤਿਗੁਰੂ ਜਿਸ ਵੇਲੇ ਆਏ ਨੇ ਉੱਨੀ ਵੀਹ ਇੱਕੀ ਪੋਹ ਨੂੰ, ਤਾਂ ਆਹ ਜਗ੍ਹਾ ਦੇ ਉੱਪਰ ਦੀ ਲੇਹੀ ਨਦੀ ਵਗ ਰਹੀ ਸੀ। ਸਤਿਗੁਰਾਂ ਨੇ ਇੱਕ ਉੱਚਾ ਆਸਣ ਦੇਖ ਕੇ ਇਸ ਜਗ੍ਹਾ ਦੇ ਉੱਤੇ ਆਪਣਾ ਟਿਕਾਣਾ ਆਸਣ ਲਾਇਆ। ਇਹ ਆ ਜੀ ਗੁਰਦੁਆਰਾ ਮੰਜੀ ਸਾਹਿਬ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨ ਦਿਨ ਇਸ ਜਗ੍ਹਾ ਦੇ ਉੱਤੇ ਬਿਰਾਜਮਾਨ ਰਹੇ ਨੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਆ ਗੁਰਦੁਆਰਾ ਸ਼੍ਰੀ ਬੂਟਾ ਸਾਹਿਬ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨ ਦਿਨਾਂ ਬਾਅਦ ਜਿਸ ਵੇਲੇ ਇੱਥੋਂ ਜਾਣ ਲੱਗੇ ਤਾਂ ਸਿੱਖ ਸੰਗਤਾਂ ਦੇ ਮਨ ਵਿੱਚ ਬੜਾ ਵੈਰਾਗ ਆਇਆ। ਸਿੱਖ ਸੰਗਤਾਂ ਨੇ ਸਤਿਗੁਰਾਂ ਦੇ ਚਰਨ ਪਰਸੇ, ਕਹਿਣ ਲੱਗੇ, ਪਾਤਸ਼ਾਹ ਤੁਸੀਂ ਕੱਲ੍ਹ ਨੂੰ ਸਵੇਰੇ ਚਲੇ ਜਾਣਾ, ਸਾਨੂੰ ਕੋਈ ਬਖਸ਼ਿਸ਼ ਦੇ ਕੇ ਜਾਓ। ਤਾਂ ਉਸ ਵੇਲੇ ਜਿਹੜਾ ਇਹ ਗੁਰੂ ਘਰ ਆ, ਇੱਥੇ ਸਰੋਵਰ ਸੀ। ਦਸਮ ਪਾਤਸ਼ਾਹ ਇਸ਼ਨਾਨ ਕਰ ਰਹੇ ਸੀ ਔਰ ਇਸ਼ਨਾਨ ਕਰਨ ਸਮੇਂ ਟਾਹਲੀ ਦੀ ਦਾਤਣ ਕਰ ਰਹੇ ਸੀ। ਟਾਹਲੀ ਦੀ ਦਾਤਣ ਕਰਦੇ ਹੋਏ ਸਤਿਗੁਰਾਂ ਨੇ ਉਸੇ ਵੇਲੇ ਉਹ ਜਿਹੜੀ ਹਥਲੀ ਆਪਣੀ ਦਾਤਣ ਸੀ, ਉਹ ਸਰੋਵਰ ਦੇ ਕੰਢੇ ਉੱਪਰ ਗੱਡ ਦਿੱਤੀ ਔਰ ਸਮਾਂ ਪਾ ਕੇ ਉਹ ਹਰਾ ਭਰਾ ਦਰਖਤ ਹੋ ਗਿਆ। ਕਰੋ ਦਰਸ਼ਨ ਜੀ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਬੂਟਾ ਸਾਹਿਬ ਜੀ ਦੇ।
ਵਾਹਿਗੁਰੂ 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 ਵਾਹਿਗੁਰੂ। ਮਿੱਠ ਬੋਲੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ। ਇਹ ਜਿੱਥੇ ਆਪਾਂ ਮੌਜੂਦ ਖੜ੍ਹੇ ਹਾਂ, ਇਹ ਕਾਰ ਸੇਵਾ ਆਪਣੇ ਹਜੂਰ ਸਾਹਿਬ ਵਾਲੇ ਬਾਬਾ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਔਰ ਸੰਤ ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਦੇ ਅਧੀਨ ਚੱਲ ਰਹੀ ਹੈ। ਔਰ ਇੱਥੋਂ ਦੇ ਜਿਹੜੇ ਮੇਨ ਜਥੇਦਾਰ ਨੇ ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਹਨ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਰੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਜਗ੍ਹਾ ਦੇ ਉੱਤੇ ਮਹਾਰਾਜ ਦੇ ਦਰਬਾਰ ਦੀ ਜੋ ਸੰਗਤ ਸੇਵਾ ਕਰਵਾ ਰਹੀ ਹੈ। ਜਿੰਨੇ ਵੀ ਗੁਰੂ ਕੇ ਪਿਆਰੇ ਸੇਵਕ ਨੇ ਸਾਰੇ ਸੇਵਾ 'ਚ ਹਿੱਸਾ ਪਾਉਂਦੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਵੀ ਗੁਰੂ ਘਰ ਦੀ ਸੇਵਾ ਵਾਸਤੇ, ਕਾਰ ਸੇਵਾ ਵਾਸਤੇ ਰਸਦ ਜਾਂ ਮਾਇਆ ਜਾਂ ਕੋਈ ਵਸਤਰ ਜਾਂ ਧਨ ਦੇਣਾ, ਉਹ ਤੁਸੀਂ ਇੱਥੇ ਦੇ ਸਕਦੇ ਹੋ। ਇਹ ਬਾਬਾ ਜੀ ਹਰ ਸਮੇਂ ਇੱਥੇ ਬਿਰਾਜਮਾਨ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਿੱਠ ਬੋਲੜਾ ਹਰ ਸੱਜਣ।
ਇਤਿਹਾਸਕ ਸਥਾਨ ਗੁਰਦੁਆਰਾ ਟਾਹਲੀਆਣਾ ਸਾਹਿਬ, ਜਿੱਥੇ ਆਪਾਂ ਅੱਜ ਆਏ ਹਾਂ ਔਰ ਜਿਸ ਤਰੀਕੇ ਨਾਲ ਆਪਾਂ ਸਾਰਾ ਅੱਜ ਕਵਰ ਕੀਤਾ ਹੈਗਾ, ਆਪਾਂ ਦੇਖ ਰਹੇ ਹਾਂ ਕਿ ਗੁਰਬਾਣੀ ਦੇ ਮਧੁਰ ਜਿਹੜੇ ਹੈਗੇ ਆ ਵਾਕ ਆਪਣੇ ਕੰਨ ਦੇ ਵਿੱਚ ਪੈ ਰਹੇ ਨੇ। ਔਰ ਇਹ ਐਸੀ ਧਰਤੀ ਹੈ ਜਿੱਥੇ ਚੌਵੀ ਆਵਰ ਗੁਰਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ ਨੇ ਔਰ ਹਮੇਸ਼ਾ ਲੰਗਰ ਦੇ ਪ੍ਰਵਾਹ ਚੱਲਦੇ ਰਹਿੰਦੇ ਨੇ। ਗੱਲ ਕਰ ਰਹੇ ਹਾਂ ਵੀਰ ਜੀ ਨਾਲ। ਵੀਰ ਜੀ, ਸਵਾਗਤ ਹੈ ਤੁਹਾਡਾ। ਕੀ ਕਹਿਣਾ ਚਾਹੋਗੇ ਕਿ ਇਹ ਪਵਿੱਤਰ ਸਥਾਨ ਤੇ ਲੋਕ ਸੈਕਿੰਡ ਗੁਜ਼ਾਰਨ ਆਉਂਦੇ ਨੇ, ਆਪਦੇ ਆਪ ਨੂੰ ਵਡਭਾਗੀ ਸਮਝਦੇ ਨੇ ਔਰ ਤੁਹਾਨੂੰ ਸੁਭਾਗਿਆ ਪ੍ਰਾਪਤ ਹੋਇਆ ਇੱਥੇ ਸੇਵਾ ਕਰਨ ਦਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਕਰੋ ਪ੍ਰਵਾਨ। ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਗੁਰਬਾਣੀ ਦਾ ਫਰਮਾਨ ਆ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਇਹ ਪਾਵਨ ਪਵਿੱਤਰ ਸਥਾਨ ਜਿੱਥੇ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਚਮਕੌਰ ਸਾਹਿਬ ਦੀ ਜੰਗ ਤੋਂ ਉਪਰੰਤ ਮਾਛੀਵਾੜਾ ਤੋਂ ਚੱਲ ਕੇ ਆਲਮਗੀਰ ਅਤੇ ਹੋਰ ਵੱਖ-ਵੱਖ ਨਗਰਾਂ ਤੋਂ ਹੁੰਦੇ ਹੋਏ ਇਸ ਪਾਵਨ ਪਵਿੱਤਰ ਸਥਾਨ ਤੇ ਉੱਨੀ ਪੋਹ ਦੀ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਇੱਥੇ ਪਹੁੰਚੇ ਸੀ। ਹੁਣ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਆਪ ਜੀ ਸਰਵਣ ਕਰਦੇ ਹੋ ਵੀ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ ਰਾਏਕੋਟ ਵਿਖੇ ਭਾਈ ਸਾਹਿਬ ਨੇ ਸਵਾਲ ਕੀਤਾ ਵੀ ਇਹ ਨਾਂ ਕਿਵੇਂ ਪਿਆ। ਇਹਦੇ ਨਾਂ ਦਾ ਕਾਰਨ ਇਹ ਆ ਵੀ ਗੁਰੂ ਸਾਹਿਬ ਜੀ ਜਦੋਂ ਅੰਮ੍ਰਿਤ ਵੇਲੇ ਇਸ ਸਥਾਨ ਤੇ ਪਹੁੰਚਦੇ ਨੇ ਤਾਂ ਜਿੱਥੇ ਅੱਜ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਸੁਭਾਏਮਾਨ ਆ, ਉੱਥੇ ਇੱਕ ਬਹੁਤ ਵੱਡਾ ਜਿਹੜਾ ਟਾਹਲੀ ਦਾ ਦਰਖਤ ਸੀ, ਉਸ ਟਾਹਲੀ ਦੇ ਦਰਖਤ ਹੇਠ ਗੁਰੂ ਸਾਹਿਬ ਜੀ ਨੇ ਆਪਣਾ ਆਸਣ ਲਾਉਣਾ ਕੀਤਾ, ਜਿਸ ਤੋਂ ਇਸ ਪਾਵਨ ਸਥਾਨ ਦਾ ਨਾਂ ਪਿਆ ਗੁਰਦੁਆਰਾ ਸ੍ਰੀ ਟਾਹਲੀਆਣਾ ਸਾਹਿਬ। ਹੁਣ ਜਦੋਂ ਇਤਿਹਾਸ ਨੂੰ ਅਸੀਂ ਸਰਵਣ ਕਰਦੇ ਹਾਂ ਤਾਂ ਗੁਰੂ ਸਾਹਿਬ ਜੀ ਉੱਨੀ, ਵੀਹ, ਇੱਕੀ ਤਿੰਨ ਦਿਨ ਗੁਰੂ ਸਾਹਿਬ ਜੀ ਨੇ ਇਸ ਪਾਵਨ ਸਥਾਨ ਤੇ ਗੁਜ਼ਾਰੇ ਸਨ। ਜਦੋਂ ਗੁਰੂ ਸਾਹਿਬ ਜੀ ਅੰਮ੍ਰਿਤ ਵੇਲੇ ਇਸ ਸਥਾਨ ਤੇ ਪਹੁੰਚਦੇ ਨੇ ਤਾਂ ਇੱਥੋਂ ਦੇ ਰਹਿਣ ਵਾਲੇ ਜਿਹੜੇ ਚੌਧਰੀ ਸੀ ਰਾਏ ਕੱਲਾ, ਉਹਨਾਂ ਦਾ ਇੱਕ ਸੇਵਕ ਸੀ ਨੂਰਾ ਮਾਹੀ, ਉਹ ਆਪਣੀਆਂ ਮੱਝਾਂ ਲੈ ਕੇ ਇਸ ਪਾਵਨ ਸਥਾਨ ਤੇ ਪਹੁੰਚਦਾ ਏ। ਤਾਂ ਗੁਰੂ ਸਾਹਿਬ ਜੀ ਸਹਿ ਸੁਭਾਏ ਬਚਨ ਆਖਦੇ ਨੇ ਵੀ ਭਾਈ ਤੂੰ ਦੁੱਧ ਸਕਾ। ਜਿਹੜਾ ਨੂਰਾ ਮਾਹੀ ਸੀ, ਜਿਹੜਾ ਬੜੇ ਭੋਲੇ ਸੁਭਾਅ ਦਾ ਸੀ, ਉਹਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ ਜਿਹੜੀਆਂ ਦੁੱਧ ਦੇਣ ਵਾਲੀਆਂ ਮੱਝਾਂ ਨੇ ਉਹ ਤਾਂ ਘਰ 'ਚ ਮੌਜੂਦ ਨੇ, ਮੈਂ ਕੇਵਲ ਔਸਰ ਝੋਟੀਆਂ ਲੈ ਕੇ ਇੱਥੇ ਚਾਰਨ ਵਾਸਤੇ ਆਇਆ ਹਾਂ। ਵੀ ਹੇ ਦਰਵੇਸ਼ ਜੀ, ਜੇ ਤੁਹਾਡਾ ਹੁਕਮ ਹੋਵੇ, ਤੁਹਾਡੀ ਆਗਿਆ ਹੋਵੇ, ਮੈਂ ਘਰ ਜਾ ਕੇ ਜਿਹੜੀ ਜਿਹੜਾ ਦੁੱਧ ਤੁਹਾਡੇ ਵਾਸਤੇ ਲੈ ਆਉਣਾ ਹਾਂ। ਤਾਂ ਗੁਰੂ ਸਾਹਿਬ ਜੀ ਨੇ ਆਖਿਆ, ਕਹਿੰਦੇ ਭਾਈ ਤੈਨੂੰ ਘਰ ਜਾਣ ਦੀ ਲੋੜ ਨਹੀਂ। ਗੁਰੂ ਸਾਹਿਬ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਦੇ ਹੋਏ ਬਚਨ ਕੀਤਾ ਸੀ, ਕਹਿੰਦੇ ਭਾਈ ਤੂੰ ਇਸ ਤਰ੍ਹਾਂ ਕਰ ਵੀ ਜਿਹੜੀ ਉਹ ਔਸਰ ਝੋਟੀ ਉਹਨੂੰ ਚੋਣਾ ਕਰ। ਹੁਣ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਤੁਸੀਂ ਗੁਰਦੁਆਰਾ ਬੂਟਾ ਸਾਹਿਬ ਦਰਸ਼ਨ ਕਰਦੇ ਹੋ, ਜੋ ਤੁਸੀਂ ਇਹ ਦਰਸ਼ਨ ਕੀਤੇ ਨੇ ਉਸ ਦਰਖਤ ਦੇ, ਉਹ ਜਿਹੜਾ ਦਰਖਤ ਸੀ ਉਹ ਕਰੌਂਦੇ ਦਾ ਦਰਖਤ ਸੀ, ਜਿਸ ਦੇ ਨਾਲ ਨੂਰਾ ਮਾਹੀ ਨੇ ਉਸ ਔਸਰ ਝੋਟੀ ਨੂੰ ਬੰਨ੍ਹਿਆ ਸੀ। ਨੂਰਾ ਮਾਹੀ ਜਦੋਂ ਉਸ ਔਸਰ ਝੋਟੀ ਨੂੰ ਉਸ ਕਰੌਂਦੇ ਦੇ ਬੂਟੇ ਨਾਲ ਬੰਨ੍ਹਦਾ ਏ ਤਾਂ ਗੁਰੂ ਸਾਹਿਬ ਨੂੰ ਬੇਨਤੀ ਕਰਦਾ ਵੀ ਮੇਰੇ ਕੋਲੇ ਕੋਈ ਭਾਂਡਾ ਨਹੀਂ ਵੀ ਜਿਹਦੇ ਅੰਦਰ ਮੈਂ ਉਸ ਨੂੰ ਚੋ ਸਕਾਂ।
ਤਾਂ ਗੁਰੂ ਸਾਹਿਬ ਜੀ ਨੂੰ ਜੋ ਇੱਕ ਜਿਹੜਾ ਗੰਗਾ ਸਾਗਰ ਸੀ, ਜਿਹੜਾ ਇੱਕ ਸਿੱਖ ਨੇ ਭੇਟਾ ਕੀਤਾ ਸੀ, ਉਹ ਜਿਹੜਾ ਗੰਗਾ ਸਾਗਰ ਜਿਹਦੇ ਅੰਦਰ ਦੋ ਸੌ ਅਠਾਸੀ ਸੇਕ, ਦੋ ਸੌ ਅਠਾਸੀ ਗਲੀਆਂ ਮੌਜੂਦ ਸਨ, ਗੁਰੂ ਸਾਹਿਬ ਜੀ ਨੇ ਉਹ ਗੰਗਾ ਸਾਗਰ ਨੂਰਾ ਮਾਹੀ ਨੂੰ ਦੇਣਾ ਕੀਤਾ। ਹੁਣ ਪਹਿਲੀ ਜਿਹੜੀ ਘਟਨਾ ਸੀ, ਇੱਕ ਔਸਰ ਝੋਟੀ ਬਾਰੇ ਕਹਿਣਾ, ਤੇ ਦੂਜਾ ਉਹ ਭਾਂਡਾ ਜਿਹਦੇ ਅੰਦਰ ਦੋ ਸੌ ਅਠਾਸੀ ਗਲੀਆਂ ਸਨ। ਜਿਹੜਾ ਨੂਰਾ ਮਾਹੀ ਸੀ, ਵੇਖੋ ਜੋ ਗੁਰੂ ਨੇ ਬਚਨ ਕੀਤਾ ਉਹਨੇ ਸੱਤ ਕਰਕੇ ਮੰਨਿਆ। ਹੁਣ ਨੂਰਾ ਮਾਹੀ ਜਦੋਂ ਉਸ ਔਸਰ ਝੋਟੀ ਦੇ ਹੇਠ ਬੈਠਦਾ ਏ ਤਾਂ ਕਮਾਲ ਹੋ ਗਈ। ਉਸ ਔਸਰ ਝੋਟੀ ਦੇ ਥਣਾਂ ਵਿੱਚ ਦੁੱਧ ਉਤਰ ਆਇਆ, ਉਹਨੇ ਦੁੱਧ ਚੋਇਆ, ਬੜੇ ਪਿਆਰ ਦੇ ਨਾਲ ਉਸਨੇ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਹੁਣ ਜਿਹੜਾ ਇਹ ਸਾਰਾ ਬਿਰਤਾਂਤ ਸੀ, ਉਹਨੇ ਜਾ ਕੇ ਰਾਏ ਕੱਲਾ ਚੌਧਰੀ ਨੂੰ ਦੱਸਣਾ ਕੀਤਾ ਵੀ ਇਸ ਤਰ੍ਹਾਂ ਕੋਈ ਦਰਵੇਸ਼, ਕੋਈ ਰੱਬ ਦਾ ਪਿਆਰਾ ਆਇਆ ਏ, ਨਾਲ ਉਹਨਾਂ ਦੇ ਕੁਝ ਸਾਥੀ ਮੌਜੂਦ ਨੇ, ਜਿਹੜੀ ਉਹ ਘਟਨਾ ਵਾਪਰੀ ਸੀ, ਜੋ ਕੁਝ ਹੋਇਆ ਸੀ, ਉਹਨੇ ਸਾਰਾ ਕੁਝ ਦੱਸਣਾ ਕੀਤਾ। ਹੁਣ ਜਿਹੜਾ ਰਾਏ ਕੱਲਾ ਚੌਧਰੀ ਸੀ, ਉਹਦੇ ਮਨ 'ਚ ਵੀ ਸਰਧਾ ਜਾਗੀ। ਅਗਲੀ ਸਵੇਰ ਯਾਨੀ ਕਿ ਵੀਹ ਪੋਹ ਨੂੰ ਉਹ ਵੀ ਕੁਝ ਨਜ਼ਰਾਨੇ ਲੈ ਕੇ, ਨਾਲ ਸੰਗਤਾਂ ਲੈ ਕੇ ਗੁਰੂ ਸਾਹਿਬ ਦੇ ਸਨਮੁਖ ਪਹੁੰਚਦਾ ਏ। ਉਹਨੇ ਆ ਕੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਬੰਦਨਾ ਕੀਤੀ, ਫਿਰ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਗੁਰੂ ਸਾਹਿਬ ਜੀ, ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓ, ਮੈਂ ਵੀ ਸੇਵਾ ਕਰਨੀ ਚਾਹੁੰਦਾ ਹਾਂ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਤੂੰ ਇਸ ਤਰ੍ਹਾਂ ਕਰ ਵੀ ਜਿਹੜੇ ਸਾਡੇ ਨਿੱਕੇ ਸਾਹਿਬਜ਼ਾਦੇ ਨੇ, ਮਾਤਾ ਗੁਜਰ ਕੌਰ ਜੀ ਨੇ, ਜਿਹੜੇ ਸਰਹੰਦ ਜਿਹੜਾ ਉੱਥੋਂ ਦਾ ਨਵਾਬ ਵਜ਼ੀਰ ਖਾਂ ਉਹਦੀ ਕੈਦ ਦੇ ਵਿੱਚ ਨੇ, ਕਹਿੰਦੇ ਤੁਸੀਂ ਉਹਨਾਂ ਦੀ ਖਬਰ ਮੰਗਾਉਣਾ ਕਰ। ਤਾਂ ਜਿਹੜਾ ਰਾਏ ਕੱਲਾ ਚੌਧਰੀ ਸੀ, ਉਹਨੇ ਉਸੇ ਸਮੇਂ ਨੂਰਾ ਮਾਹੀ ਨੂੰ ਆਖਿਆ, ਕਹਿੰਦੇ ਨੂਰਾ ਮਾਹੀ ਤੁਸੀਂ ਸਰਹੰਦ ਜਾਣਾ ਕਰੋ, ਕਿਉਂਕਿ ਤੁਹਾਡੀ ਜਿਹੜੀ ਭੈਣ ਨੂਰਾ ਉੱਥੇ ਮੌਜੂਦ ਆ, ਤੁਸੀਂ ਜਾ ਕੇ ਜਿਹੜੀ ਇਹ ਖਬਰ ਬਿਨਾਂ ਕਿਸੇ ਦੇਰੀ ਦੇ ਵੀ ਰੁਕਣਾ ਨਹੀਂ, ਜਿੰਨਾ ਜਲਦੀ ਹੋ ਸਕਦਾ ਇਹ ਖਬਰ ਲੈ ਕੇ ਤੁਸੀਂ ਵਾਪਸ ਆਉਣਾ ਹੈ। ਨੂਰਾ ਮਾਹੀ ਨੇ ਬਿਲਕੁਲ ਇਸੇ ਤਰ੍ਹਾਂ ਹੀ ਕੀਤਾ। ਲਗਾਤਾਰ ਪੈਂਡਾ ਤੈਅ ਕਰਦੇ ਹੋਏ ਜਦੋਂ ਸਰਹੰਦ ਪਹੁੰਚਦਾ ਏ, ਜਦੋਂ ਆਪਣੀ ਭੈਣ ਨੂਰਾ ਨੂੰ ਇਹ ਸਵਾਲ ਕਰਦਾ ਏ ਨਿੱਕੇ ਸਾਹਿਬਜ਼ਾਦਿਆਂ ਦੇ ਬਾਰੇ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਬਾਰੇ, ਕਿਉਂਕਿ ਰੋਟੀ ਪਕਾਉਣ ਲੱਗੇ ਸਨ, ਉਹਨਾਂ ਦੇ ਹੱਥ 'ਚੋਂ ਪੇੜਾ ਸੁੱਟ ਗਿਆ ਤੇ ਅੱਖਾਂ ਵਿੱਚੋਂ ਨੀਰ ਵਗ ਰਿਹਾ ਏ। ਨੂਰਾ ਮਾਹੀ ਆਖਦੇ ਨੇ, ਕਹਿੰਦੇ ਭੈਣ ਕੀ ਗੱਲ ਹੋਈ, ਤੁਸੀਂ ਬਿਰਲਾਪ ਕਿਉਂ ਕਰ ਰਹੇ ਹੋ? ਤਾਂ ਜਿਹੜੀ ਬੀ ਜਿਹੜੀ ਉਹ ਭੈਣ ਨੂਰਾ ਸੀ, ਉਹਨੇ ਦੱਸਣਾ ਕੀਤਾ ਵੀ ਕਿਸ ਤਰ੍ਹਾਂ ਵਜ਼ੀਰ ਖਾਂ ਨੇ ਕੋਹ ਕੋਹ ਕੇ ਨਿੱਕੇ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ, ਕਿਵੇਂ ਜਿਉਂਦੇ ਜੀ ਪਹਿਲਾਂ ਨੀਹਾਂ ਵਿੱਚ ਚਿਣਿਆ, ਫਿਰ ਜਿਹੜੇ ਦੋ ਜਲਾਦ ਸਨ ਸਸਾਲ ਬੇਗ ਤੇ ਵਿਸਾਲ ਬੇਗ, ਉਹਨਾਂ ਨੇ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਛੁਰੀ ਦੇ ਨਾਲ ਸ਼ਹੀਦ ਕੀਤਾ, ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਉਹਨੇ ਸਾਰਾ ਜਿਹੜਾ ਇਤਿਹਾਸ ਸੀ ਰੋ ਰੋ ਕੇ ਨੂਰਾ ਮਾਹੀ ਜੀ ਨੂੰ ਦੱਸਣਾ ਕੀਤਾ ਏ। ਹੁਣ ਜਿਹੜੇ ਨੂਰਾ ਮਾਹੀ ਨੇ ਉਹ ਅਗਲੀ ਸਵੇਰ ਚੱਲਦੇ ਨੇ, ਪੈਂਡਾ ਤੈਅ ਕਰਦੇ ਹੋਏ ਜਦੋਂ ਇਸ ਪਾਵਨ ਸਥਾਨ ਤੇ ਪਹੁੰਚਦੇ ਨੇ, ਇੱਧਰ ਗੁਰੂ ਸਾਹਿਬ ਜੀ ਭਾਈ ਦਇਆ ਸਿੰਘ ਜੀ ਨੂੰ ਬਚਨ ਆਖਦੇ ਨੇ, ਕਹਿੰਦੇ ਭਾਈ ਦਇਆ ਸਿੰਘ ਵੇਖੋ ਨੂਰਾ ਮਾਹੀ ਆਇਆ ਕਿ ਨਹੀਂ ਆਇਆ। ਜਦੋਂ ਭਾਈ ਦਇਆ ਸਿੰਘ ਜੀ ਉੱਚੀ ਜਗ੍ਹਾ ਤੇ ਚੜ੍ਹ ਕੇ ਵੇਖਦੇ ਨੇ, ਨੂਰਾ ਮਾਹੀ ਗੁਰੂ ਸਾਹਿਬ ਜੀ ਦੇ ਕੋਲ ਆਉਣ ਦੀ ਬਜਾਏ ਉਹ ਆਪਣੇ ਘਰ ਨੂੰ ਜਾ ਰਿਹਾ ਏ। ਭਾਈ ਦਇਆ ਸਿੰਘ ਨੇ ਬੇਨਤੀ ਕੀਤੀ ਵੀ ਗੁਰੂ ਸਾਹਿਬ ਜੀ ਨੂਰਾ ਮਾਹੀ ਮੁੜ ਤੇ ਆਇਆ ਏ, ਪਰ ਉਹ ਇੱਧਰ ਆਉਣ ਦੀ ਬਜਾਏ ਆਪਣੇ ਘਰ ਨੂੰ ਜਾ ਰਿਹਾ ਏ। ਤਾਂ ਗੁਰੂ ਸਾਹਿਬ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਇਸ ਤਰ੍ਹਾਂ ਕਰੋ, ਨੂਰਾ ਮਾਹੀ ਨੂੰ ਸਾਡੇ ਕੋਲ ਬੁਲਾਉਣਾ ਕਰੋ। ਦਿਨ ਢਲ ਰਿਹਾ, ਸੂਰਜ ਡੁੱਬ ਰਿਹਾ ਏ। ਜਦੋਂ ਨੂਰਾ ਮਾਹੀ ਜਦੋਂ ਗੁਰੂ ਸਾਹਿਬ ਦੇ ਸਨਮੁਖ ਪਹੁੰਚਦਾ ਏ, ਜਦੋਂ ਤੁਸੀਂ ਦਰਸ਼ਨ ਕਰਦੇ ਹੋ ਗੁਰਦੁਆਰਾ ਜੜ ਪੁੱਟੀ ਸਾਹਿਬ, ਉਸ ਪਾਵਨ ਸਥਾਨ ਤੇ ਗੁਰੂ ਸਾਹਿਬ ਜੀ ਸੁਭਾਏ ਮਾਨ ਨੇ। ਗੁਰੂ ਸਾਹਿਬ ਨੇ ਨੂਰਾ ਮਾਹੀ ਨੂੰ ਬਚਨ ਕੀਤਾ, ਕਹਿੰਦੇ ਭਾਈ ਨੂਰਿਆ, ਜਿਹੜੇ ਕਾਰਜ ਵਾਸਤੇ ਤੁਹਾਨੂੰ ਭੇਜਿਆ ਸੀ, ਕੀ ਉਹ ਕਾਰਜ ਤੁਸੀਂ ਨਹੀਂ ਕੀਤਾ? ਕੀ ਤੁਸੀਂ ਉਹ ਕਾਰਜ ਕਰਕੇ ਨਹੀਂ ਆਏ? ਤਾਂ ਨੂਰਾ ਮਾਹੀ ਜਿਨ੍ਹਾਂ ਦਾ ਮਨ ਬੈਰਾਗ ਨਾਲ ਭਰਿਆ ਹੋਇਆ ਏ, ਅੱਖਾਂ ਵਿੱਚੋਂ ਨੀਰ ਵਗਿਆ ਏ, ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਗੁਰੂ ਸਾਹਿਬ ਜੀ ਜਿਸ ਕਾਰਜ ਵਾਸਤੇ ਤੁਸੀਂ ਭੇਜਿਆ ਸੀ ਉਹ ਕਾਰਜ ਮੈਂ ਕਰ ਆਇਆ ਹਾਂ, ਪਰ ਫਿਰ ਤੂੰ ਸਾਡੇ ਕੋਲ ਕਿਉਂ ਨਹੀਂ ਆਇਆ? ਤਾਂ ਜਿਹੜਾ ਨੂਰਾ ਮਾਹੀ ਸੀ ਉਹ ਗੁਰੂ ਸਾਹਿਬ ਨੂੰ ਬੇਨਤੀ ਕਰਦਾ, ਕਹਿੰਦਾ ਜਦੋਂ ਮੈਂ ਇੱਥੇ ਪਹੁੰਚਿਆ ਨਾ, ਸੂਰਜ ਡੁੱਬ ਰਿਹਾ ਸੀ ਤੇ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਗੁਰੂ ਸਾਹਿਬ ਜੀ ਤੁਹਾਡੀ ਕੁੱਲ ਦਾ ਵੀ ਸੂਰਜ ਡੁੱਬ ਗਿਆ ਏ, ਕਿਉਂਕਿ ਜੇ ਦੁਨਿਆਵੀ ਤੌਰ ਤੇ ਵੇਖਿਆ ਜਾਵੇ ਨਾ, ਇਹ ਉਹ ਸਥਾਨ ਆ ਜਿੱਥੇ ਦੁਨੀਆ ਦੀ ਸਭ ਤੋਂ ਵੱਡੀ ਦੁੱਖ ਦੀ ਖਬਰ ਗੁਰੂ ਸਾਹਿਬ ਨੂੰ ਪ੍ਰਾਪਤ ਹੋਈ, ਜੇ ਦੁਨਿਆਵੀ ਤੌਰ ਤੇ ਵੇਖਿਆ ਜਾਵੇ, ਕਿਉਂਕਿ ਹਰੇਕ ਮਾਤਾ ਪਿਤਾ ਦੇ ਮਨ ਦੀ ਤਾਂਘ ਹੁੰਦੀ ਏ ਵੀ ਆਪਣੇ ਬੱਚਿਆਂ ਨੂੰ, ਬੱਚੇ ਵੱਡੇ ਹੋਣ, ਪੁੱਤਰ ਵੱਡਾ ਹੋਵੇ, ਕੋਈ ਵਧੀਆ ਰੁਤਬਾ ਹਾਸਲ ਕਰੇ, ਆਪਣੇ ਪੁੱਤਰ ਦਾ ਵਿਆਹ ਕੀਤਾ ਜਾਵੇ, ਹਰੇਕ ਮਾਤਾ ਪਿਤਾ ਦੀ ਇਹ ਤਾਂਘ ਹੁੰਦੀ ਏ। ਤੇ ਇਦੋਂ ਵੱਡੀ ਕੋਈ ਦੁੱਖ ਦੀ ਖਬਰ ਨਹੀਂ ਜਦੋਂ ਇੱਕ ਪਿਤਾ ਨੂੰ ਇਹ ਦੱਸਿਆ ਜਾਵੇ ਵੀ ਤੁਹਾਡੇ ਪੁੱਤਰ ਦੀ ਮੌਤ ਹੋ ਚੁੱਕੀ ਏ। ਕਿਉਂਕਿ ਜਦੋਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਭਾਵੇਂ ਸ੍ਰੀ ਅਰਜਨ ਹੋਣ, ਦਰੋਣਾਚਾਰੀਆ ਹੋਣ, ਦਸ਼ਰਥ ਜੀ ਹੋਣ, ਉਹ ਵੀ ਪੁੱਤਰ ਦੀ ਮੌਤ ਦਾ ਜਿਹੜਾ ਦੁੱਖ ਸਹਾਰ ਨਹੀਂ ਸਕੇ। ਹੁਣ ਜਿਹੜਾ ਨੂਰਾ ਮਾਹੀ ਸੀ, ਜਦੋਂ ਉਹਨੇ ਬੇਨਤੀ ਕੀਤੀ, ਕਹਿੰਦਾ ਜਦੋਂ ਮੈਂ ਇੱਥੇ ਪਹੁੰਚਿਆ ਸੂਰਜ ਡੁੱਬ ਰਿਹਾ ਸੀ, ਤਾਂ ਗੁਰੂ ਸਾਹਿਬ ਨੇ ਬਚਨ ਕੀਤਾ, ਕਹਿੰਦੇ ਭਾਈ ਨੂਰਿਆ, ਇਹ ਜਿਹੜਾ ਸੂਰਜ ਪਹਿਲੀ ਵਾਰ ਨਹੀਂ ਡੁੱਬਿਆ। ਜਦੋਂ ਭਾਈ ਜੈਤਾ ਜੀ ਸਾਡੇ ਗੁਰਦੇਵ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਦਿੱਲੀ ਤੋਂ ਲੈ ਕੇ ਆਏ ਸੀ ਨਾ, ਉਸ ਸਮੇਂ ਵੀ ਸੂਰਜ ਡੁੱਬ ਰਿਹਾ ਸੀ। ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ, ਉਸ ਸਮੇਂ ਵੀ ਸੂਰਜ ਡੁੱਬ ਰਿਹਾ ਸੀ। ਕਹਿੰਦੇ ਪਹਿਲੀ ਵਾਰ ਸੂਰਜ ਨਹੀਂ ਡੁੱਬਿਆ। ਤਾਂ ਗੁਰੂ ਸਾਹਿਬ ਜੀ ਨੇ ਤੀਰ ਦੀ ਨੋਕ ਦੇ ਨਾਲ ਇੱਕ ਕਾਹੀਂ ਦੇ ਬੂਟੇ ਦੀ ਜੜ ਸਮੇਤ ਪੁੱਟਦੇ ਹੋਏ ਬਚਨ ਕੀਤਾ ਸੀ, ਕਹਿੰਦੇ ਇਹਨਾਂ ਮੁਗਲਾਂ ਦੇ ਜ਼ੁਲਮ ਦੀ ਜਿਹੜੀ ਜੜ ਉਹ ਪੱਟੀ ਗਈ ਏ।
ਤਾਂ ਕੋਲ ਜਿਹੜੇ ਰਾਏ ਕੱਲਾ ਜੀ ਖੜੇ ਸਨ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਸੀ, ਗੁਰੂ ਸਾਹਿਬ ਜੀ ਮੈਂ ਵੀ ਮੁਗਲ ਹਾਂ, ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਬਖਸ਼ ਦਿਓ। ਗੁਰੂ ਸਾਹਿਬ ਨੇ ਇੱਕ ਰੇਹਲ, ਇੱਕ ਕਟਾਰ, ਇੱਕ ਤੇ ਜਿਹੜਾ ਗੰਗਾ ਸਾਗਰ ਸੀ ਉਹ ਰਾਏ ਕੱਲਾ ਜੀ ਨੂੰ ਦੇਣਾ ਕੀਤਾ। ਇਹ ਨਿਸ਼ਾਨੀਆਂ ਦਿੱਤੀਆਂ ਸੀ, ਕਹਿੰਦੇ ਭਾਈ ਇਹ ਨਿਸ਼ਾਨੀਆਂ ਸਾਂਭ ਕੇ ਰੱਖਣੀਆਂ ਨੇ, ਤੁਹਾਡਾ ਜਿਹੜਾ ਰਾਜ ਭਾਗ ਕਿਧਰੇ ਜਾਏਗਾ ਨਹੀਂ। ਸੋ ਇਸ ਕਰਕੇ ਗੁਰੂ ਸਾਹਿਬ ਨੇ ਇਸ ਪਾਵਨ ਸਥਾਨ ਤੇ ਭਾਈ ਰਾਏ ਕੱਲੇ ਤੇ ਕਿਰਪਾ ਕੀਤੀ। ਇਸੇ ਕਰਕੇ ਜਿਹੜੀਆਂ ਸੰਗਤਾਂ ਨੇ ਦੇਸਾਂ ਪ੍ਰਦੇਸਾਂ ਤੋਂ, ਪੂਰੇ ਭਾਰਤ ਚੋਂ, ਦੂਰ ਦਰਾਡਿਆਂ ਤੋਂ ਬਹੁਤ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਇਸ ਪਾਵਨ ਸਥਾਨ ਤੇ ਪਹੁੰਚਦੀਆਂ ਨੇ, ਬਹੁਤ ਵੱਡੀ ਗਿਣਤੀ ਵਿੱਚ। ਗੁਰੂ ਸਾਹਿਬ ਜੀ ਦੀ ਬੜੀ ਬਰਕਤ ਹੈ ਇਸ ਸਥਾਨ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਆਮੀ ਮੋਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ।